ਜਦੋਂ ਪੁਲਿਸ ਅੱਜ ਕੱਲ੍ਹ ਟੈਲੀਫੋਨਾਂ ਨੂੰ ਲੈ ਕੇ ਉਹਨਾਂ ਦੀ ਪੜਤਾਲ ਕਰ ਰਹੀ ਹੈ, ਉਹਨਾਂ ਦੀ ਜਾਂਚ ਕਰ ਰਹੀ ਹੈ, ਤਾਂ ਇਹ ਮਾਮਲਾ ਕਥਿਤ ਰੂਪ ਵਿੱਚ ਸਾਹਮਣੇ ਆਇਆ। ਦੂਸਰੇ ਪਾਸੇ ਜਿਹੜਾ ਟੈਲੀਫੋਨ ਸੀ ਉਹ ਪਾਕਿਸਤਾਨੀ ਖੇਤਰ ਦਾ ਨੰਬਰ ਸੀ। ਕਿ ਕਿ ਇਹਦੀਆਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਨੇ ਤਾਂ ਇਹਨੂੰ ਹਿਰਾਸਤ 'ਚ ਲਿਆ। ਇਹ ਗੱਲ ਬਿਲਕੁਲ ਦਰੁਸਤ ਹੈ। ਇਹ ਸੁਨੀਲ ਕੁਮਾਰ ਜਿਹੜਾ ਮੋਚੀ ਦਾ ਕੰਮ ਕਰਦਾ ਹੈ, ਇਹਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਢਿੱਲੋਂ ਸਾਹਿਬ, ਬਠਿੰਡਾ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਸ਼ੱਕ ਦੇ ਘੇਰੇ ਦੇ ਵਿੱਚ ਹੈ ਕਿ ਉਹ ਜਾਸੂਸੀ ਕਰਦਾ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਇਹ ਵਿਅਕਤੀ ਅਸੀਂ ਹਿਰਾਸਤ ਦੇ ਵਿੱਚ ਲੈ ਲਿਆ, ਇਹਦੇ ਉੱਤੇ ਕੇਸ ਵੀ ਦਰਜ ਹੋ ਗਿਆ ਹੈ, ਪਰ ਅਜੇ ਇਹਦੀ ਪੁਸ਼ਟੀ ਨਹੀਂ ਅਸੀਂ ਕਰ ਸਕਦੇ ਕਿ ਇਹ ਜਾਸੂਸੀ ਕਰਦਾ ਸੀ ਜਾਂ ਨਹੀਂ ਕਰਦਾ ਸੀ। ਇਹਨੂੰ ਹਨੀ ਟਰੈਪ ਦੇ ਮਾਮਲੇ ਦੇ ਨਾਲ ਦੇਖ ਕੇ ਵੀ ਜੋੜ ਕੇ ਦੇਖ ਸਕਦੇ ਹਾਂ। ਇਸ ਤੋਂ ਇਲਾਵਾ ਕਹਿੰਦੇ ਨੇ ਕਿ ਹੋ ਸਕਦਾ ਹੈ ਕਿ ਜਿਵੇਂ ਲੋਕਾਂ ਨੂੰ ਫੇਕ ਕਾਲਸ ਆਉਂਦੀਆਂ ਨੇ ਤਾਂ ਉਹਦੇ ਵਿੱਚ ਕਿਸੇ ਦੇ ਹਿਸਾਬ ਦੇ ਨਾਲ ਕੋਈ ਬੰਦਾ ਹੀ ਹੋਵੇ, ਕੋਈ ਗਰੁੱਪ ਹੀ ਹੋਵੇ ਜਿਹੜਾ ਲੜਕੀ ਬਣ ਕੇ ਇਹਦੇ ਨਾਲ ਗੱਲ ਕਰਦਾ ਰਿਹਾ। ਕਿਹੜੀ ਜਾਣਕਾਰੀ ਸਾਂਝੀ ਕੀਤੀ ਹੈ ਉਹਦੀ ਵੀ ਹੁਣ ਫੋਰੈਂਸਿਕ ਜਾਂਚ ਹੋਵੇਗੀ, ਉਸ ਤੋਂ ਬਾਅਦ ਦੇ ਵਿੱਚ ਹੀ ਬਾਕੀ ਸਾਰਾ ਕੁਝ ਤੈਅ ਕੀਤਾ ਜਾਏਗਾ। ਦੋ ਹਜ਼ਾਰ ਸਤਾਰਾਂ ਤੋਂ ਇਹ ਕੈਂਟ ਏਰੀਏ ਦੇ ਵਿੱਚ ਮੋਚੀ ਦਾ ਕੰਮ ਕਰਦਾ ਸੀ, ਇਹਦੇ ਰਿਸ਼ਤੇਦਾਰ ਵਗੈਰਾ ਵੀ ਬਠਿੰਡਾ ਦੇ ਵਿੱਚ ਹੀ ਰਹਿੰਦੇ ਨੇ ਤੇ ਇਹਦਾ ਨਾਮ ਵੀ ਸੁਨੀਲ ਕੁਮਾਰ ਦੱਸਿਆ ਜਾ ਰਿਹਾ, ਬਿਹਾਰ ਦਾ ਇਹ ਰਹਿਣ ਵਾਲਾ ਹੈ। ਤਾਂ ਇਹਦੀ ਹੁਣ ਜਿਹੜੀ ਆ ਜਾਂਚ ਹੋਣੀ ਆ। ਕਹਿੰਦੇ ਜਲਦਬਾਜ਼ੀ ਦੇ ਵਿੱਚ ਇਹਨੂੰ ਅਸੀਂ ਕਹਿ ਨਹੀਂ ਸਕਦੇ ਕਿ ਇਹ ਜਾਸੂਸ ਆ, ਪਰ ਸ਼ੱਕ ਦੇ ਆਧਾਰ ਦੇ ਉੱਤੇ ਇਹਦੇ ਉੱਤੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਉੱਥੇ ਬਠਿੰਡਾ ਛਾਉਣੀ ਥਾਣਾ ਹੈ। ਜਦੋਂ ਇੱਧਰੋਂ ਬਠਿੰਡੇ ਜਾਈਏ, ਬਠਿੰਡੇ ਵੱਲ ਮੁੜਨ ਤੋਂ ਪਹਿਲੇ ਖੱਬੇ ਹੱਥ ਛਾਉਣੀ ਥਾਣਾ ਹੈ ਤੇ ਛਾਉਣੀ ਦੇ ਵਿੱਚ ਹੀ ਇਹ ਮੋਚੀਪਣੇ ਦਾ ਕੰਮ ਕਰਦਾ ਸੀ।
ਹੂੰ
ਉੱਥੇ ਜਿਹੜੀ ਸੜਕ ਵਗੈਰਾ ਕਿਤੇ ਹੋਣਾ, ਹੋ ਸਕਦਾ ਬੀਬੀ ਵਾਲਾ ਮੋੜ ਸਭ ਤੋਂ ਮਸ਼ਹੂਰ ਆ, ਉੱਥੇ ਕਾਫੀ ਲੋਕ ਬੈਠੇ ਰਹਿੰਦੇ ਆ, ਜਿਹੜਾ ਇਸ ਪੁਲਿਸ ਸਟੇਸ਼ਨ ਦੇ ਬਿਲਕੁਲ ਨਾਲ ਹੈ। ਇਹ ਫਸਿਆ ਕਿਵੇਂ, ਜੋ ਜਾਣਕਾਰੀ ਸਾਹਮਣੇ ਆਈ ਹੈ, ਜਦੋਂ ਪੁਲਿਸ ਅੱਜ ਕੱਲ੍ਹ ਟੈਲੀਫੋਨਾਂ ਨੂੰ ਲੈ ਕੇ ਉਹਨਾਂ ਦੀ ਪੜਤਾਲ ਕਰ ਰਹੀ ਹੈ, ਉਹਨਾਂ ਦੀ ਜਾਂਚ ਕਰ ਰਹੀ ਹੈ, ਤਾਂ ਇਹ ਮਾਮਲਾ ਕਥਿਤ ਰੂਪ ਵਿੱਚ ਸਾਹਮਣੇ ਆਇਆ। ਇਹ ਜਦੋਂ ਮਾਮਲਾ ਸਾਹਮਣੇ ਆਇਆ, ਉਹਨਾਂ ਨੇ ਦੇਖਿਆ ਤਾਂ ਫੋਨ ਰਿਕਾਰਡ ਨੇ, ਕਿਉਂਕਿ ਦੂਸਰੇ ਪਾਸੇ ਜਿਹੜਾ ਟੈਲੀਫੋਨ ਸੀ ਉਹ ਪਾਕਿਸਤਾਨੀ ਖੇਤਰ ਦਾ ਨੰਬਰ ਸੀ। ਇਹ ਨਹੀਂ ਹੈ ਕਿ ਉੱਥੇ ਲੋਕ ਗੱਲਾਂ ਨਹੀਂ ਕਰਦੇ, ਗੱਲਾਂ ਹੋਰ ਵੀ ਲੋਕ ਬਹੁਤ ਕਰਦੇ ਆ। ਕਈ ਪਿਛਲੇ ਸਮੇਂ ਦੇ ਵਿੱਚ ਖੇਤੀਬਾੜੀ ਮਾਹਰ ਇੱਥੇ ਆਏ, ਪ੍ਰੋਫੈਸਰ ਆਏ ਉਹਨਾਂ ਦੇ, ਉਹ ਲੋਕ ਵੀ ਤਾਂ ਇੱਧਰ ਗੱਲਾਂ ਕਰਦੇ ਰਹਿੰਦੇ ਆ।
ਜੇ ਬੰਦਾ ਸਹੀ ਸਲਾਮਤ ਹੋਵੇ ਤੇ ਡਰ ਕਾਹਦਾ ਹੈਗਾ? ਜੇ ਮਨ 'ਚ ਮੈਲ ਹੋਵੇ ਤਾਂ ਡਰ ਹੈ। ਉਹ ਦੇਖ ਕੇ ਕਿ ਇਹਦੀਆਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਨੇ ਤਾਂ ਇਹਨੂੰ ਹਿਰਾਸਤ 'ਚ ਲਿਆ। ਇਹ ਗੱਲ ਬਿਲਕੁਲ ਦਰੁਸਤ ਹੈ। ਇਹ ਸੁਨੀਲ ਕੁਮਾਰ ਜਿਹੜਾ ਮੋਚੀ ਦਾ ਕੰਮ ਕਰਦਾ ਹੈ, ਇਹਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਸ਼ਾਇਦ ਇਹ ਤਾਂ ਇਸ਼ਕ ਲੜਾਉਣ ਦੇ ਚੱਕਰ ਦੇ ਵਿੱਚ ਹੀ ਗੱਲਾਂ ਬਾਤਾਂ ਕਰਦਾ ਰਿਹਾ, ਇਹਦੇ ਕੋਲੋਂ ਕੋਈ ਜਾਣਕਾਰੀ ਗਈ ਹੈ ਨਹੀਂ ਗਈ ਹੈ। ਵੱਧ ਤੋਂ ਵੱਧ ਪੁਲਿਸ ਇਹਦਾ ਪਾਲੀਗ੍ਰਾਫ ਟੈਸਟ ਕਰਵਾ ਲਏਗੀ ਕਿ ਜੋ ਕੁਝ ਇਹ ਬੋਲ ਰਿਹਾ ਸੱਚ ਬੋਲ ਰਿਹਾ ਜਾਂ ਨਹੀਂ। ਸੋ ਸਾਰਾ ਮਾਮਲਾ ਜਾਂਚ ਦਾ ਵਿਸ਼ਾ ਹੈ, ਜਦੋਂ ਤੱਕ ਇਹਦੀ ਜਾਂਚ ਮੁਕੰਮਲ ਨਹੀਂ ਹੁੰਦੀ ਕੁਝ ਵੀ ਕਿਹਾ ਨਹੀਂ ਜਾ ਸਕਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।